ਛੱਤੀ ਸਾਲਾ ਸਰਬਜੀਤ ਸਿੰਘ ਆਪਣੀ ਜ਼ਿੰਦਗੀ ਦੇ ਪਿਛਲੇ ਚਾਰ ਸਾਲਾਂ ਨੂੰ ਜ਼ਿਹਨ ਵਿੱਚੋਂ ਸਦਾ ਲਈ ਭੁਲਾ ਦੇਣਾ ਚਾਹੁੰਦੇ ਹਨ। ਦਰਅਸਲ ਉਹਨਾਂ ਨੇ ਇਹ ਸਾਲ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਯਾਨੀ ਯੂਏਪੀਏ ਸਣੇ ਹੋਰ ਕੇਸਾਂ ਤਹਿਤ ਜੇਲ੍ਹ ਦੀਆਂ ਸਲਾਖਾਂ ਪਿੱਛੇ ਲੰਘਾਏ। ਪਰ ਜੇਲ੍ਹ ਵਿੱਚ ਬਿਤਾਏ ਚਾਰ ਸਾਲ ਹਾਲੇ ਵੀ ਉਹਨਾਂ ਨੂੰ ਡਰਾਉਂਦੇ ਹਨ। ਉਹ ਬੀਤੇ ਦਿਨੀ ਯੂਏਪੀਏ ਵਿੱਚੋਂ ਬਰੀ ਹੋਣ ਤੋਂ ਬਾਅਦ ਜੇਲ੍ਹ ਵਿੱਚੋਂ ਰਿਹਾਅ ਹੋ ਕੇ ਜਗਰਾਉਂ ਨੇੜਲੇ ਭੰਮੀਪੁਰਾ ਪਿੰਡ ਵਿਚਲੇ ਆਪਣੇ ਘਰ ਵਾਪਸ ਪਰਤੇ ਹਨ। ਯੂਏਪੀਏ ਤੋਂ ਇਲਾਵਾ ਉਹਨਾਂ ਉੱਤੇ ਆਰਮਜ਼ ਐਕਟ ਦੀਆਂ ਧਾਰਾਵਾਂ ਤਹਿਤ ਵੀ ਪਰਚਾ ਦਰਜ ਹੋਇਆ ਸੀ, ਜਿਸ ਵਿੱਚ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਹੋਈ। ਇਹਨਾਂ ਸਾਲਾਂ ਦੌਰਾਨ ਉਹਨਾਂ ਦੀ ਮਾਂ ਦੀ ਵੀ ਮੌਤ ਹੋ ਗਈ। ਹੁਣ ਉਹਨਾਂ ਦੇ ਪਰਿਵਾਰ ਵਿੱਚ ਬਜ਼ੁਰਗ ਪਿਤਾ ਅਤੇ ਇੱਕ ਦਸ ਸਾਲਾ ਧੀ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੋਂ ਪਹਿਲਾਂ ਸਰਬਜੀਤ ਸਿੰਘ ਬਹਿਰੀਨ ਵਿੱਚ ਟਰੱਕ ਡਰਾਈਵਰ ਵਜੋਂ ਕੰਮ ਕਰਦੇ ਸਨ। ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਰਬਜੀਤ ਸਿੰਘ ਅਤੇ ਹੋਰ ਲੋਕ ਸ਼ਿਵ ਸੈਨਾ ਦੇ ਆਗੂਆਂ ਅਤੇ ਪੁਲਿਸ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਘੜ ਰਹੇ ਸਨ। ਉਹ ਦੱਸਦੇ ਹਨ ਕਿ ਉਹਨਾਂ ਨੂੰ ਜੇਲ੍ਹ ਵਿੱਚ ਭੇਜੇ ਜਾਣ ਤੱਕ ਵੀ ਉਹਨਾਂ ਨੂੰ ਆਪਣੇ ਉੱਤੇ ਲੱਗੇ ਇਲਜ਼ਾਮਾਂ ਬਾਰੇ ਜਾਣਕਾਰੀ ਨਹੀਂ ਸੀ।
ਫੇਸਬੁੱਕ ਤੇ ਤਾਂ ਜੀ ਇਹਨਾਂ ਨੇ ਹੀ ਪਤਾ ਨਹੀਂ ਕਿੱਥੋਂ ਫੋਟੋਆਂ ਫੋਟੋਆਂ ਲੈ ਕੇ ਕੀ ਲੈ ਲਿਆ। ਸਾਡੇ ਤਾਂ ਘਰ 'ਚ ਵੀ ਮਤਲਬ ਅਸੀਂ ਕਦੇ ਗੁਰਦੁਆਰੇ ਨਹੀਂ ਗਏ, ਇਸ ਲਹਿਰ ਨਾਲ ਦੂਰ ਜਾਣ ਦੀ ਤਾਂ ਦੂਰ ਦੀ ਗੱਲ ਸਰ, ਅੰਦਰ ਜਾ ਕੇ ਮੈਂ ਸਿੱਖੀ ਸਰੂਪ ਨਾਲ ਜੁੜਿਆ, ਮਹਾਰਾਜ ਨਾਲ ਜੁੜਿਆ, ਬਾਣੀ ਸਿੱਖੀ ਆ। ਉੱਥੇ ਜਾ ਕੇ ਤਾਂ ਜੀ ਇਹਨਾਂ ਨੇ ਜੋ ਜੇਲ੍ਹ ਛੱਡ ਕਹਿੰਦੇ ਉਦੋਂ ਪਤਾ ਲੱਗਾ ਵੀ ਤੁਹਾਡੇ ਤੇ ਯੂਏਪੀਏ ਦਾ ਪਰਚਾ ਪਾਤਾ ਜੀ।
ਤੁਹਾਨੂੰ ਪਤਾ ਮਤਲਬ ਪਤਾ ਯੂਏਪੀ ਕੀ ਹੁੰਦਾ?
ਨਾ ਜੀ, ਸਾਨੂੰ ਪਤਾ ਹੀ ਨਹੀਂ ਗਾ। ਸਾਨੂੰ ਤਾਂ ਸਾਲ ਇੱਕ ਸੱਤ ਮਹੀਨੇ ਛੇ ਮਹੀਨੇ ਬਾਅਦ ਚ ਪਤਾ ਲੱਗਿਆ ਜੀ ਵੀ ਇਹ ਯੂਏਪੀ ਤੇ ਤਿੰਨ ਸਾਲ ਖਰਾਬ ਕਰ ਦਿੰਦੇ ਆ, ਜ਼ਮਾਨਤ ਨਹੀਂ ਹੁੰਦੀ। ਬਸ ਸਾਨੂੰ ਬਾਅਦ ਚ ਪਤਾ ਲੱਗਿਆ ਜੀ।
ਯੂਏਪੀਏ ਕਾਨੂੰਨ ਉੱਨੀ ਸੌ ਸਤਾਹਠ ਵਿੱਚ ਭਾਰਤ ਦੀ ਅਖੰਡਤਾ ਅਤੇ ਪ੍ਰਭੂਸੱਤਾ ਨੂੰ ਚੁਣੌਤੀ ਦੇਣ ਵਾਲੀਆਂ ਗਤੀਵਿਧੀਆਂ ਉੱਤੇ ਰੋਕ ਲਾਉਣ ਲਈ ਲਿਆਂਦਾ ਗਿਆ ਸੀ। ਸਰਬਜੀਤ ਸਿੰਘ ਦੱਸਦੇ ਹਨ ਕਿ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਉਹ ਆਪਣੀ ਮਾਂ ਦੇ ਸੰਸਕਾਰ ਵਿੱਚ ਵੀ ਸ਼ਾਮਲ ਨਹੀਂ ਹੋ ਸਕੇ।
ਤੇ ਮੈਂ ਇੰਨਾ ਅਭਾਗਾ ਹਾਂ ਕਿ ਆਪਣੀ ਮਾਂ ਦਾ ਮੂੰਹ ਨਹੀਂ ਦੇਖ ਸਕਿਆ, ਜਿਨ੍ਹਾਂ ਨੇ ਮੈਨੂੰ ਨੌਂ ਮਹੀਨੇ ਆਪਣੀ ਕੁੱਖ 'ਚ ਰੱਖਿਆ। ਸਾਡੇ ਪਿੰਡ ਚੋਂ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਪੰਚਾਇਤਨਾਮਾ। ਮੈਂ ਮਾਤਾ ਦੇ ਭੋਗ ਤੇ ਹੀ ਭੋਗ ਤੇ ਹੀ ਆ ਸਕਿਆ, ਮੈਂ ਆਪਣੀ ਮਾਤਾ ਦੇ ਸੰਸਕਾਰ ਤੇ ਨਹੀਂ ਆ ਸਕਿਆ। ਉੱਥੇ ਜੀ ਡਿਊਟੀ ਦੇ ਵਿੱਚ ਡਿਊਟੀ ਦੇ ਵਿੱਚ ਤਾਂ ਨਹੀਂ ਮੁਲਾਕਾਤ ਹੋਈ ਕਿਤੇ। ਜਾਲੀਆਂ ਮੈਂ ਤਿੰਨ, ਦੋ ਸਿੱਖਾਂ ਵਾਲੀਆਂ ਜਾਲੀਆਂ ਸਲਾਖਾਂ ਵਾਂ ਤੇ ਪਿੱਛੇ ਇੱਕ ਉਧਰਲੇ ਪਾਸੇ ਜਾਲੀ ਹੈ, ਇੱਕ ਇੱਧਰਲੇ ਪਾਸੇ ਜਾਲੀ ਆ। ਉਹਦੇ ਵਿੱਚ ਦੀ ਬਸ ਮੂੰਹ ਵੀ ਨਹੀਂ ਦਿਖਦਾ ਬੰਦੇ ਦਾ, ਇੰਨੇ ਫਰਕ ਨਾਲ ਹੈਗਾ ਜੀ। ਗੱਲ ਵੀ ਨਹੀਂ ਸੁਣਦੀ ਇੱਕ ਦੂਜੇ ਦੀ।
ਸਰਬਜੀਤ ਸਿੰਘ ਦੱਸਦੇ ਹਨ ਪੁਲਿਸ ਵੱਲੋਂ ਉਹਨਾਂ ਦੇ ਸਬੰਧ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਂ ਦੀ ਜਥੇਬੰਦੀ ਅਤੇ ਜਗਦੀਸ਼ ਭੂਰਾ ਨਾਮ ਦੇ ਸ਼ਖਸ ਨਾਲ ਦਿਖਾਏ ਗਏ ਸਨ, ਜੋ ਕਿ ਸਾਬਤ ਨਹੀਂ ਹੋ ਸਕੇ। ਸਰਬਜੀਤ ਸਿੰਘ ਆਪਣੀ ਜ਼ਿੰਦਗੀ ਦੇ ਮੁੜ ਲੀਹਾਂ ਉੱਤੇ ਆਉਣ ਬਾਰੇ ਨਿਰਾਸ਼ਾ ਜ਼ਾਹਰ ਕਰਦੇ ਹਨ।
ਜੇ ਮੈਂ ਹੁੰਦਾ ਥੋੜ੍ਹਾ ਜਿਹਾ ਮਾਂ-ਬਾਪ ਨੂੰ ਹੌਸਲਾ ਹੁੰਦਾ, ਮਾਂ ਮੇਰੀ ਮਾਂ ਸ਼ਾਇਦ ਅੱਜ ਸਾਡੇ ਕੋਲੇ ਹੁੰਦੀ। ਵੱਡੀ ਮੇਨ ਵੱਡੀ ਗੱਲ ਤਾਂ ਮੇਰੀ ਬੱਚੀ ਥੋੜ੍ਹਾ ਜਿਹਾ ਵੀਕ ਨਾ ਵੀਕ ਨਾ ਹੁੰਦੀ, ਮੇਰੀ ਮਾਂ ਮੇਰੇ ਕੋਲੇ ਹੁੰਦੀ ਤੇ ਆਹ ਮਾਹੌਲ ਨਾ ਹੁੰਦਾ। ਜ਼ਿੰਦਗੀ ਪਹਿਲਾਂ ਵਰਗੀ ਰਹਿੰਦੀ ਥੋੜ੍ਹੀ ਆ। ਹੁਣ ਪਹਿਲਾਂ ਮੈਂ ਬੜਾ ਕੁਛ ਮਨ ਦੇ ਵਿੱਚ ਸੀਗਾ, ਹੁਣ ਬਸ ਸਭ ਕੁਛ ਜਿਵੇਂ ਖਤਮ ਜੇ ਨਹੀਂ ਹੋ ਜਾਂਦਾ ਇੱਕ ਵਾਰੀ, ਇਸ ਤਰੀਕੇ ਨਾਲ।
ਸਰਬਜੀਤ ਸਿੰਘ ਦੇ ਵਕੀਲ ਜਸਪਾਲ ਸਿੰਘ ਮੰਝਪੁਰ ਕਹਿੰਦੇ ਹਨ ਕਿ ਸਰਬਜੀਤ ਸਿੰਘ ਦੇ ਕੇਸ ਵਿੱਚ ਜਿਨ੍ਹਾਂ ਲੋਕਾਂ ਨੂੰ ਉਹਨਾਂ ਦੇ ਸਾਥੀ ਦੱਸਿਆ ਗਿਆ, ਉਹ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ ਸਨ।
ਇਹਨਾਂ ਦੀ ਜਿੱਦਣ ਐਫ ਆਈ ਆਰ ਦਰਜ ਕੀਤੀ, ਅਰੈਸਟ ਪਾਈ, ਪਰ ਇਹ ਆਲਰੇਡੀ ਪਹਿਲੇ ਦਿਨਾਂ ਤੋਂ ਹੀ ਕਾਫੀ ਦਿਨਾਂ ਤੋਂ ਚੁੱਕੇ ਹੋਏ ਸੀਗੇ ਘਰਾਂ ਤੋਂ। ਸੋ ਬਾਅਦ ਦੇ ਵਿੱਚ ਉਹ ਐਫ ਆਈ ਆਰ ਦਰਜ ਕਰਕੇ ਉਹਨਾਂ ਤੇ ਅਕਰੈਂਸ ਪਾਤੀ। ਹੁਣ ਫੋਨਾਂ ਦੇ ਵਿੱਚੋਂ ਕੋਈ ਉਹਨਾਂ ਦੇ ਫੋਟੋਆਂ ਨਿਕਲ ਆਈਆਂ ਜਿਹੜੀਆਂ ਆਮ ਨਿਊਜ਼ ਸੀਗੀਆਂ ਜਾਂ ਬਰਗਾੜੀ ਬਹਿਬਲ ਕਾਂਡ ਨਾਲ ਸੰਬੰਧਿਤ ਜਾਂ ਉਹਨਾਂ ਪੁਲਿਸ ਵਾਲਿਆਂ ਦੇ ਦੋਸ਼ੀਆਂ ਦੀਆਂ ਫੋਟੋਆਂ, ਉਹਨੂੰ ਇਸ ਤਰ੍ਹਾਂ ਬਣਾਇਆ ਵੀ ਇਹ ਪਲਾਟ ਸੀਗਾ, ਇਹ ਤਿਆਰੀ ਕਰ ਰਹੇ ਸੀਗੇ ਔਨ ਬਿਹਾਫ ਆਫ ਜਗਦੀਸ਼ ਸਿੰਘ ਭੂਰਾ ਤੇ ਨੂੰ ਜਿੰਦਾਬਾਦ ਫੋਰਸ ਦੇ ਨਾਲ ਜੋੜ ਦਿੱਤਾ। ਤੇ ਇਹਨਾਂ ਦੇ ਉੱਤੇ ਇੱਕ ਦੋ ਦੇਸੀ ਪਿਸਤੌਲ ਤੇ ਕੁਝ ਗੋਲੀਆਂ ਜਿਹੜੀਆਂ ਉਹ ਜਿਹੜੀਆਂ ਉਹਨਾਂ ਦੇ ਉੱਤੇ ਪਾਈਆਂ ਗਈਆਂ ਜਿੰਨਾ ਜਿਵੇਂ ਉਹਨਾਂ ਨੇ ਦੱਸਿਆ। ਤੇ ਬਾਅਦ ਦੇ ਵਿੱਚ ਯੂਏਪੀਏ ਦਾ ਵਾਧਾ ਕਰਤਾ, ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਦਾ ਵਾਧਾ ਕਰਤਾ। ਇੱਕ ਸੰਜੂ ਨਾਂ ਦਾ ਮੁੰਡਾ ਸੀਗਾ ਜਿਹੜੇ ਤੇ ਇਹਨੇ ਪਾਇਆ ਵੀ ਇਹ ਇਹਨਾਂ ਨੂੰ ਉੱਥੋਂ ਹਥਿਆਰ ਲਿਆ ਕੇ ਦਿੰਦਾ ਸੀਗਾ, ਉਹਦੇ ਕੋਲੋਂ ਰਿਕਵਰੀ ਕੋਈ ਨਹੀਂ ਸੀ। ਉਹ ਬਾਅਦ ਦੇ ਵਿੱਚ ਅਰੈਸਟ ਪਈ ਕੁਛ ਦਿਨ ਬਾਅਦ ਚ ਤੇ ਉਹਦੀ ਬੇਲ ਹਾਈ ਕੋਰਟ ਤੋਂ ਹੋ ਗਈ ਸੀ। ਤੇ ਇਹਨਾਂ ਤਿੰਨ ਨੌਜਵਾਨਾਂ ਨੂੰ ਦੋ ਜਨਵਰੀ ਵੀਹ ਸੌ ਪੱਚੀ ਨੂੰ ਬਲਜਿੰਦਰ ਸਿੰਘ ਸਪੈਸ਼ਲ ਜਿਹੜੀ ਯੂਏਪੀਏ ਅਦਾਲਤ ਅੰਮ੍ਰਿਤਸਰ ਸਾਹਿਬ ਏ ਐਸ ਜੇ ਵਨ, ਉਹਨਾਂ ਨੇ ਯੂਏਪੀਏ ਚੋਂ ਬਰੀ ਕੀਤਾ ਸਾਰਿਆਂ ਨੂੰ।